Takht Sahib ਵਿਖੇ ਪੇਸ਼ ਹੋ ਕੇ ਆਪਣਾ ਸਪਸ਼ਟੀਕਰਨ ਦੇਣ ਲਈ ਸੱਦਿਆ ਜਾਂਦਾ।
ਕਿਹਾ ਜਾ ਰਿਹਾ ਹੈ ਕਿ ਸ਼ਾਇਦ ਭਗਵੰਤ ਮਾਨ ਨੂੰ ਅਸੀਂ ਉੱਥੇ ਬੁਲਾਵਾਂਗੇ। ਇੱਕ ਵਾਰੀ ਬੁਲਾ ਲਓ, ਮੇਰੇ ਕੋਲ ਇੰਨਾ ਸਮਾਨ ਪਿਆ ਹੈ, ਐਸੇ ਚਿੱਠੇ ਖੁੱਲਣਗੇ ਵੀ ਪਛਤਾਉਣਗੇ ਦੁਬਾਰਾ ਬੁਲਾਉਣ ਤੋਂ ਪਹਿਲਾਂ ਕਿਸੇ ਨੂੰ ਵੀ।
ਤੇ ਤੁਸੀਂ ਪੰਜਾਬ ਅੰਦਰ ਇੱਕ ਸੰਵਿਧਾਨਕ ਉੱਚ ਅਹੁਦੇ ਤੇ ਬੈਠੇ ਹੋ। ਤੁਹਾਡੇ ਵੱਲੋਂ ਕੀਤੇ ਸਿੱਖ ਵਿਰੋਧੀ ਪ੍ਰਗਟਾਵੇ ਤੁਹਾਡੇ ਅੰਦਰ ਦੇ ਰਾਜ ਹੈਂਕੜ ਨੂੰ ਦਰਸਾਉਂਦੇ ਆ, ਕਿਉਂਕਿ ਤੁਸੀਂ ਪਤਿਤ ਹੋ।
ਉਹ ਕਹਿੰਦੇ ਫਿਰ ਜੇ ਪਤਿਤ ਜਿਹੜੇ ਨੇ ਸਹਿਜਧਾਰੀ ਕਹਿ ਲਓ, ਜੇ ਉਹ ਧਾਰਮਿਕ ਗੀਤ ਨਹੀਂ ਗਾ ਸਕਦੇ, ਫਿਰ ਉਹਨਾਂ ਉਹਨਾਂ ਤੇ ਗੋਲਕਾਂ 'ਚ ਪੈਸੇ ਵੀ ਉਹਨਾਂ ਦੇ ਕਿਉਂ ਲੈਣੇ?
ਗੁਰੂ ਕੀ ਗੋਲਕ ਵਿਰੁੱਧ ਵਾਰ-ਵਾਰ ਬਹੁਤ ਹੀ ਇਤਰਾਜ਼ਯੋਗ ਟਿੱਪਣੀਆਂ ਕਰਕੇ ਸਿੱਖ ਭਾਵਨਾਵਾਂ ਨੂੰ ਗਹਿਰੀ ਸੱਟ ਮਾਰੀ ਗਈ।
ਸਤਿ ਸ੍ਰੀ ਅਕਾਲ, ਤੁਸੀਂ ਵੇਖ ਰਹੇ ਹੋ Rozana Spokesman ਦੀ Spokesman Debate 'ਚ ਨਵਜੋਤ ਸਿੰਘ ਧਾਲੀਵਾਲ ਵੱਲੋਂ ਸਵਾਗਤ ਹੈ। ਪੰਦਰਾਂ ਜਨਵਰੀ ਨੂੰ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ Sri Akal Takht Sahib ਵਿਖੇ ਨਿਮਾਣੇ ਸਿੱਖ ਵਜੋਂ ਪੇਸ਼ ਹੋਣਗੇ, ਇਹ ਜਾਣਕਾਰੀ ਉਹਨਾਂ ਨੇ ਆਪ ਸਾਂਝੀ ਕੀਤੀ ਹੈ। ਪਰ ਉਹ ਆਪ ਜਾ ਨਹੀਂ ਰਹੇ, ਉਹਨਾਂ ਨੂੰ ਉੱਥੇ ਤਲਬ ਕੀਤਾ ਗਿਆ। ਤਲਬ ਵੀ ਸਕੱਤਰੇਤ ਵਿਖੇ ਕੀਤਾ ਗਿਆ, ਕਿਉਂਕਿ ਉਹ ਮਰਿਆਦਾ ਦੇ ਅਨੁਸਾਰ Sri Akal Takht Sahib ਤਲਬ ਨਹੀਂ ਕੀਤੇ ਜਾ ਸਕਦੇ। ਔਰ ਇਹ ਪਹਿਲੇ ਮੁੱਖ ਮੰਤਰੀ ਨਹੀਂ ਜਿਨ੍ਹਾਂ ਨੂੰ ਤਲਬ ਕੀਤਾ ਗਿਆ ਹੋਵੇ। ਇਸ ਤੋਂ ਪਹਿਲਾਂ ਬਰਨਾਲਾ ਹੋਰਾਂ ਨੂੰ ਵੀ ਤਲਬ ਕੀਤਾ ਗਿਆ ਸੀ, ਪਰ ਉਹ Sri Akal Takht Sahib ਸੀ। ਗੁਨਾਹਾਂ ਦੀ ਤਖਤੀ ਵੀ ਗਲਾਂ ਦੇ ਵਿੱਚ ਪਾਈ ਗਈ ਸੀ। ਔਰ ਪੰਜਾਬ ਦੇ ਇੱਕ ਹੋਰ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਬਾਦਲ ਨੂੰ ਵੀ ਤਲਬ ਕੀਤਾ ਜਾ ਚੁੱਕਿਆ, ਪਰ ਉਸ ਵੇਲੇ ਉਹ ਕਿਸੇ ਤਰ੍ਹਾਂ ਦੇ ਵੀ ਅਹੁਦੇ ਦੇ ਉੱਤੇ ਨਹੀਂ ਸੀਗੇ, ਯਾਨੀ ਕਿ ਮਤਲਬ ਸਰਕਾਰ ਦੇ ਵਿੱਚ ਜਿਹੜੀ ਹੈ ਸੂਬਾਈ ਸਰਕਾਰ ਦੇ ਵਿੱਚ ਨਹੀਂ ਸੀ। ਮਾਮਲਾ ਜਿਹੜਾ ਹੈ ਇੱਕ ਨਹੀਂ ਅਨੇਕਾਂ ਮਸਲਿਆਂ ਦਾ, ਜਿਸ ਕਰਕੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਹੋਰਾਂ ਨੂੰ ਤਲਬ ਕੀਤਾ ਗਿਆ ਹੋਵੇ। ਔਰ ਇਸ ਤੋਂ ਬਾਅਦ ਉਹਨਾਂ ਦਾ ਰੱਦਅਮਲ ਇਹ ਹੈ ਕਿ ਮੈਂ ਜਾਊਂਗਾ ਜ਼ਰੂਰ, ਪਰ ਉਹਨਾਂ ਦਾ ਉਹ ਬਿਆਨ ਯਾਦ ਕਰਨਾ ਬਹੁਤ ਜ਼ਰੂਰੀ ਹੈ ਜਦੋਂ ਕਹਿੰਦੇ ਸੀ ਮੈਨੂੰ ਇਲਮ ਹੈ ਕਿ ਮੈਨੂੰ ਬੁਲਾਉਣਗੇ, ਪਰ ਮੈਨੂੰ ਬੁਲਾਉਣ ਤੋਂ ਪਹਿਲਾਂ ਪਛਤਾਉਣਗੇ। ਹੁਣ ਉਹਨਾਂ ਨੇ ਬੁਲਾ ਤਾਂ ਲਿਆ, ਕੀ ਹੁਣ ਉਹ ਬਾਅਦ ਦੇ ਵਿੱਚ ਪਛਤਾਉਣਗੇ? ਕੀ ਹੁਣ ਉਹ ਵੱਡੇ ਭੇਦ ਖੁੱਲਣਗੇ ਜਿਹੜੇ ਭੇਦ ਖੋਲਣ ਦੇ ਲਈ ਮੁੱਖ ਮੰਤਰੀ ਵਾਰ-ਵਾਰ ਚੇਤਾਉਂਦੇ ਰਹੇ ਆ? ਪੇਸ਼ ਹੈ ਖਾਸ ਰਿਪੋਰਟ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ Sri Akal Takht Sahib ਤੇ ਤਲਬ ਕਰ ਲਿਆ ਗਿਆ ਹੈ ਅਤੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਪੰਦਰਾਂ ਜਨਵਰੀ ਨੂੰ ਪੇਸ਼ ਹੋਣ ਦੇ ਹੁਕਮ ਸੁਣਾਏ ਹਨ।
Sri Akal Takht Sahib ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਸਿੱਖ ਵਿਰੋਧੀ ਮਾਨਸਿਕਤਾ ਦਾ ਪ੍ਰਗਟਾਵਾ ਕਰਨ ਦੇ ਦੋਸ਼ ਹੇਠ ਪੰਦਰਾਂ ਜਨਵਰੀ ਨੂੰ Sri Akal Takht Sahib ਦੇ ਸਕੱਤਰੇਤ ਵਿਖੇ ਸਪਸ਼ਟੀਕਰਨ ਦੇਣ ਲਈ ਤਲਬ ਕੀਤਾ। ਦੱਸ ਦਈਏ ਕਿ ਮੁੱਖ ਮੰਤਰੀ ਤੇ Sri Akal Takht Sahib ਦੀ ਸਰਵ ਉੱਚਤਾ, ਮਾਨ ਮਰਿਆਦਾ ਅਤੇ ਗੁਰੂ ਦੀ ਗੋਲਕ ਦੇ ਵਿਰੁੱਧ ਇਤਰਾਜ਼ਯੋਗ ਟਿੱਪਣੀਆਂ ਕਰਕੇ ਸਿੱਖ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੇ ਦੋਸ਼ ਲਾਏ ਗਏ ਹਨ।
ਸਿੱਖ ਵਿਰੋਧੀ ਮਾਨਸਿਕਤਾ ਦਾ ਪ੍ਰਗਟਾਵਾ ਕਰਦੇ ਹਾਂ ਜਾਣ ਬੁੱਝ ਕੇ Sri Akal Takht Sahib ਦੀ ਸਿੱਖ ਰਹਿਤ ਮਰਿਆਦਾ ਤੇ ਸਰਵਉੱਚਤਾ ਅਤੇ ਗੁਰੂ ਸਾਹਿਬਾਨ ਵੱਲੋਂ ਬਖਸ਼ੇ ਦਸਵੰਧ ਦੇ ਸਿਧਾਂਤ ਗੁਰੂ ਕੀ ਗੋਲਕ ਵਿਰੁੱਧ ਵਾਰ-ਵਾਰ ਬਹੁਤ ਹੀ ਇਤਰਾਜ਼ਯੋਗ ਟਿੱਪਣੀਆਂ ਕਰਕੇ ਸਿੱਖ ਭਾਵਨਾਵਾਂ ਨੂੰ ਗਹਿਰੀ ਸੱਟ ਮਾਰੀ ਗਈ ਹੈ। ਇਸ ਦੇ ਨਾਲ ਹੀ ਬੀਤੇ ਦਿਨੀ ਤੁਹਾਡੀ ਕੁਝ ਇਤਰਾਜ਼ਯੋਗ ਵੀਡੀਓ ਸਾਹਮਣੇ ਆਈਆਂ, ਜਿਸ ਵਿੱਚ ਤੁਸੀਂ ਗੁਰੂ ਸਾਹਿਬਾਨ ਅਤੇ ਵੀਹਵੀਂ ਸਦੀ ਦੇ ਮਹਾਨ ਸਿੱਖ ਤੇ ਕੌਮੀ ਸ਼ਹੀਦ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਉਹਨਾਂ ਦੀਆਂ ਤਸਵੀਰਾਂ ਨਾਲ ਅਤਿ ਇਤਰਾਜ਼ਯੋਗ ਗਤੀਵਿਧੀ ਕਰਦੇ ਨਜ਼ਰ ਆ ਰਹੇ ਹੋ। ਇਸ ਸੰਬੰਧੀ ਸਤਿਕਾਰਯੋਗ ਸਿੰਘ ਸਾਹਿਬ ਜਥੇਦਾਰ Sri Akal Takht Sahib ਵੱਲੋਂ ਤੁਹਾਨੂੰ ਲਿਖਿਆ ਜਾਂਦਾ ਕਿ ਤੁਸੀਂ ਪੰਜਾਬ ਅੰਦਰ ਇੱਕ ਸੰਵਿਧਾਨਕ ਉੱਚ ਅਹੁਦੇ ਤੇ ਬੈਠੇ ਹੋ। ਤੁਹਾਡੇ ਵੱਲੋਂ ਕੀਤੇ ਸਿੱਖ ਵਿਰੋਧੀ ਪ੍ਰਗਟਾਵੇ ਤੁਹਾਡੇ ਅੰਦਰ ਦੇ ਰਾਜ ਹੈਂਕੜ ਨੂੰ ਦਰਸਾਉਂਦੇ ਆ, ਕਿਉਂਕਿ ਤੁਸੀਂ ਪਤਿਤ ਹੋ ਤੇ ਸਿੱਖ ਰਵਾਇਤ ਅਨੁਸਾਰ ਤੁਹਾਨੂੰ Sri Akal Takht Sahib ਦੀ ਫਸੀਲ ਦੇ ਸਨਮੁਖ ਪੇਸ਼ ਨਹੀਂ ਕੀਤਾ ਜਾ ਸਕਦਾ। ਇਸ ਲਈ ਤੁਹਾਨੂੰ ਮਿਤੀ ਦੋ ਮਾਘ ਨਾਨਕਸ਼ਾਹੀ ਸੰਮਤ ਪੰਜ ਸੌ ਸਤਵੰਜਾ ਮੁਤਾਬਕ ਪੰਦਰਾਂ ਜਨਵਰੀ ਵੀਹ ਸੌ ਛੱਬੀ ਨੂੰ ਨਿੱਜੀ ਤੌਰ ਤੇ ਸਕੱਤਰੇਤ Sri Akal Takht Sahib ਵਿਖੇ ਪੇਸ਼ ਹੋ ਕੇ ਆਪਣਾ ਸਪਸ਼ਟੀਕਰਨ ਦੇਣ ਲਈ ਸੱਦਿਆ ਜਾਂਦਾ।
ਜ਼ਿਕਰਯੋਗ ਹੈ ਕਿ ਪੰਜਾਬੀ ਗਾਇਕ ਜਸਬੀਰ ਜੱਸੀ ਦੇ ਮਾਮਲੇ ਦੇ ਵਿੱਚ ਮੁੱਖ ਮੰਤਰੀ ਪੰਜਾਬ ਨੇ ਦਖਲ ਦਿੰਦੇ ਹੋਏ ਗੁਰੂ ਦੀ ਗੋਲਕ ਤੇ ਟਿੱਪਣੀ ਕੀਤੀ ਸੀ। ਮਾਨ ਨੇ ਕਿਹਾ ਸੀ ਕਿ ਜੇਕਰ ਪਤਿਤ ਸਿੱਖ ਧਾਰਮਿਕ ਗੀਤ ਨਹੀਂ ਗਾ ਸਕਦਾ ਤਾਂ ਪਤਿਤ ਸਿੱਖਾਂ ਤੋਂ ਗੋਲਕਾਂ ਵਿੱਚ ਪੈਸੇ ਕਿਉਂ ਲਏ ਜਾਂਦੇ ਹਨ।
ਧਾਰਮਿਕ ਗੀਤ ਵੀ ਗਾਉਣੇ ਤੁਸੀਂ ਬੰਦ ਕਰਾ ਦੋਗੇ। ਗੀਤ ਹੈ ਜੀ, ਕੋਈ ਸ਼ਬਦ ਗਾਇਨ ਜਾਂ ਕੀਰਤਨ ਨਹੀਂ ਉਹਦਾ। ਮੇਰੇ ਖਿਆਲ 'ਚ ਜੱਸੀ ਦਾ ਇਹ ਆਇਆ ਵੀ ਹੈ ਹੋ ਕੇ ਮੈਂ ਇੱਕ ਗੀਤ ਗਾਏ ਨੇ ਦੋ। ਇਸ ਤਰ੍ਹਾਂ ਦੇ ਜਿਹੜੇ ਫਰਮਾਨ ਨੇ ਪਤਾ ਨਹੀਂ ਕਿਵੇਂ ਕਿਹੜੇ ਹਿਸਾਬ ਨਾਲ ਕਰੀ ਜਾਣਗੇ, ਤਾਂ ਫਿਰ ਪ੍ਰਚਾਰ ਬਿਲਕੁਲ ਹੀ ਬੰਦ ਹੋ ਜਾਊਗਾ। ਫਿਰ ਅੱਜ ਮੈਂ ਕਿਸੇ ਦਾ ਪੜ੍ਹ ਰਿਹਾ ਸੀ, ਕਿਸ ਕੋਈ ਕੋਈ ਨਿਹੰਗ ਸਿੰਘ ਜਥੇਬੰਦੀ ਤੋਂ ਆਇਆ ਕੋਈ, ਉਹ ਕਹਿੰਦੇ ਫਿਰ ਜੇ ਪਤਿਤ ਜਿਹੜੇ ਨੇ ਜਾਂ ਸਹਿਜਧਾਰੀ ਕਹਿ ਲਓ, ਜੇ ਉਹ ਧਾਰਮਿਕ ਗੀਤ ਨਹੀਂ ਗਾ ਸਕਦੇ, ਫਿਰ ਉਹਨਾਂ ਉਹਨਾਂ ਤੇ ਗੋਲਕਾਂ ਚ ਪੈਸੇ ਵੀ ਉਹਨਾਂ ਦੇ ਕਿਉਂ ਲੈਂਦੇ ਹੋ? ਫਿਰ ਫਿਰ ਉਹ ਵੀ ਪਾਬੰਦੀ ਲਾ ਦਿਓ ਵੀ ਪਤਿਤ ਜਿਹੜਾ ਮੱਥਾ ਨਹੀਂ ਟੇਕ ਸਕਦਾ।
ਉਧਰ ਮੁੱਖ ਮੰਤਰੀ ਨੂੰ ਤਲਬ ਕੀਤੇ ਜਾਣ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਨੇ ਭਗਵੰਤ ਸਿੰਘ ਮਾਨ ਦੇ ਪੇਸ਼ ਹੋਣ ਸੰਬੰਧੀ ਪੁਸ਼ਟੀ ਕਰ ਦਿੱਤੀ ਹੈ। ਧਾਲੀਵਾਲ ਨੇ ਕਿਹਾ ਕਿ ਮੁੱਖ ਮੰਤਰੀ ਮਾਨ ਜ਼ਰੂਰ ਪੇਸ਼ ਹੋਣਗੇ ਕਿਉਂਕਿ Sri Akal Takht Sahib ਸਰਵਉੱਚ ਹੈ।
ਸਾਡੇ ਵਾਸਤੇ Sri Akal Takht Sahib ਸਰਵਉੱਚ ਹੈ। ਸਾਡੇ ਵਾਸਤੇ Sri Akal Takht Sahib ਜੀ ਦੇ ਜਥੇਦਾਰ ਸਾਹਿਬ ਉਹ ਸਾਡੀ ਕੌਮ ਦੀ ਅਗਵਾਈ ਕਰਦੇ ਆ, ਸਿੱਖ ਧਰਮ ਦੀ ਅਗਵਾਈ ਕਰਦੇ ਆ। ਉਹਨਾਂ ਵੱਲੋਂ ਜੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਨੂੰ ਸੱਦਿਆ ਗਿਆ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਜਥੇਦਾਰ ਸਾਹਿਬ ਦੇ ਦਿੱਤੇ ਹੋਏ ਸਮੇਂ ਤੇ ਸਥਾਨ ਤੇ ਜ਼ਰੂਰ ਪਹੁੰਚਣਗੇ, ਆਉਣਗੇ। ਉਹ ਜਿਹੜੀ ਜਿਹੜੀ ਚੀਜ਼ ਦਾ ਸਪਸ਼ਟੀਕਰਨ ਜਥੇਦਾਰ ਸਾਹਿਬ ਨੂੰ ਚਾਹੀਦਾ ਹੋਊਗਾ, ਉਹ ਹਰ ਚੀਜ਼ ਦਾ ਸਪਸ਼ਟੀਕਰਨ ਦੇਣਗੇ।
ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਤਲਬ ਕੀਤੇ ਜਾਣ ਨੂੰ ਲੈ ਕੇ ਮੁੱਖ ਮੰਤਰੀ ਮਾਨ ਨੇ ਪਹਿਲਾਂ ਹੀ ਪੁਸ਼ਟੀ ਕਰ ਦਿੱਤੀ ਸੀ। ਇੱਕ ਸਿਆਸੀ ਮੰਚ ਤੋਂ ਬੋਲਦੇ ਹੋਏ ਮਾਨ ਨੇ ਕਿਹਾ ਸੀ ਕਿ ਮੈਨੂੰ ਸਕੱਤਰੇਤ ਤੇ ਬੁਲਾਇਆ ਜਾਵੇਗਾ ਅਤੇ ਮੈਂ ਕੱਚੇ ਚਿੱਠੇ ਖੋਲਾਂਗਾ।
ਕਿਹਾ ਜਾ ਰਿਹਾ ਹੈ ਕਿ ਸ਼ਾਇਦ ਭਗਵੰਤ ਮਾਨ ਨੂੰ ਅਸੀਂ ਉੱਥੇ ਬੁਲਾਵਾਂਗੇ ਸਕੱਤਰੇਤ 'ਚ, ਸ਼੍ਰੋਮਣੀ ਕਮੇਟੀ ਦੇ ਸਕੱਤਰੇਤ 'ਚ ਬੁਲਾ ਕੇ ਫਲਾਨੀ ਚੀਜ਼ ਪੁੱਛਾਂਗੇ। ਮੈਂ ਤਾਂ ਕਦੋਂ ਦਾ ਕਹੀ ਅਰਦਾਸਾਂ ਕਰੀ ਜਾਂਦਾ, ਮੈਨੂੰ ਬੁਲਾ ਲਓ ਇੱਕ ਵਾਰੀ, ਬਸ ਇੱਕ ਵਾਰੀ ਬੁਲਾ ਲਓ। ਮੇਰੇ ਕੋਲ ਇੰਨਾ ਸਮਾਨ ਪਿਆ, ਐਸੇ ਚਿੱਠੇ ਖੁੱਲਣਗੇ ਵੀ ਪਛਤਾਉਣਗੇ ਦੁਬਾਰਾ ਬੁਲਾਉਣ ਤੋਂ ਪਹਿਲਾਂ ਕਿਸੇ ਨੂੰ ਵੀ। ਇਹ ਬੁਲਾ ਲਓ, ਮੈਂ ਦੱਸਦਾ ਨਹੀਂ ਕੁਛ ਵੀ ਕੀ ਹੈ, ਕਿਉਂਕਿ ਆਪਦਾ ਝੁੱਗਾ ਚੱਕੀਏ ਨਾ ਆਪਦਾ ਹੀ ਨੰਗਾ ਹੁੰਦਾ ਢਿੱਡ। ਮੈਂ ਕੁਛ ਨਹੀਂ ਦੱਸਣਾ ਚਾਹੁੰਦਾ, ਪਰ ਤੁਸੀਂ ਐਂ ਕਰੋ, ਬੁਲਾ ਲਓ ਮੈਨੂੰ ਸਕੱਤਰੇਤ 'ਚ ਬੁਲਾ ਲਓ, ਜਿੱਥੇ ਵੀ ਤੁਸੀਂ ਕਹੋਗੇ ਮੈਂ ਆ ਜਾਊਂਗਾ। ਮੈਂ ਦੱਸ ਦੂੰਗਾ ਫਿਰ ਸਾਰਾ ਕੁਝ ਪਬਲਿਕ 'ਚ ਵੀ ਆਏ ਆਏ ਇਹਨਾਂ ਨੇ ਧਰਮ ਨੂੰ ਲੁੱਟਿਆ, ਗੋਲਕਾਂ ਦਾ ਪੈਸਾ ਇੱਥੇ ਇੱਥੇ ਗਿਆ, ਇਹਦੇ ਨਾਲ ਆ ਬਣਿਆ, ਇਹਦੇ ਨਾਲ ਆ ਬਣਿਆ, ਇੱਥੋਂ ਇੰਨਾ ਪੈਸਾ ਆਇਆ ਸੀ, ਉਹ ਕਿੱਥੇ ਗਿਆ, ਐਂ ਧਰ ਦੂੰਗਾ ਮੈਂ ਸਾਰਿਆਂ ਸਾਹਮਣੇ।
ਦੱਸ ਦਈਏ ਕਿ ਭਗਵੰਤ ਸਿੰਘ ਮਾਨ ਕੋਈ ਪਹਿਲੇ ਮੁੱਖ ਮੰਤਰੀ ਨਹੀਂ ਹਨ ਜਿਨ੍ਹਾਂ ਨੂੰ Sri Akal Takht Sahib ਤੇ ਤਲਬ ਕੀਤਾ ਗਿਆ ਹੋਵੇ। ਉੱਨੀ ਸੌ ਛਿਆਸੀ ਵਿੱਚ ਹੋਈ ਆਪਰੇਸ਼ਨ ਬਲੈਕ ਥੰਡਰ ਦੇ ਦੌਰਾਨ ਸ਼੍ਰੀ ਦਰਬਾਰ ਸਾਹਿਬ ਤੇ ਕਾਰਵਾਈ ਸਮੇਤ ਹੋਰਨਾਂ ਕਈ ਮਾਮਲਿਆਂ ਨੂੰ ਲੈ ਕੇ ਸਾਬਕਾ ਮੁੱਖ ਮੰਤਰੀ ਸੁਰਜੀਤ ਸਿੰਘ ਬਰਨਾਲਾ ਨੂੰ ਵੀ Sri Akal Takht Sahib ਤੇ ਤਲਬ ਕੀਤਾ ਗਿਆ ਸੀ ਅਤੇ ਇੱਕੀ ਦਿਨਾਂ ਦੀ ਧਾਰਮਿਕ ਸਜ਼ਾ ਲਾਈ ਗਈ ਸੀ। ਬਿਊਰੋ ਰਿਪੋਰਟ, Rozana Spokesman ਟੀਵੀ।
ਆਏ ਹੋਏ ਮਹਿਮਾਨਾਂ ਨਾਲ ਰਸਮੀ ਤਾਰੁਫ਼ ਕਰਵਾਉਂਦਾ ਹੋਇਆ ਤੁਹਾਡਾ ਉਹਨਾਂ ਦੇ ਨਾਲ ਇਸਤਕਬਾਲ ਕਰਾਂਗੇ ਔਰ ਸਾਡੇ ਨਾਲ ਅੱਜ ਇਸ ਚਰਚਾ ਦੇ ਵਿੱਚ ਗੁਰਪ੍ਰੀਤ ਸਿੰਘ ਸਿੱਖ ਬੁੱਧੀਜੀਵੀ ਜੁੜੇ ਨੇ, ਤੁਹਾਡਾ ਸਵਾਗਤ ਹੈ। ਸਾਡੇ ਨਾਲ ਜੀ ਐਸ ਘੁੰਮਣ ਸਾਹਿਬ ਸਿਆਸੀ ਮਾਹਰ ਨੇ, ਡਾਕਟਰ ਰਣਵੀਰ ਸਿੰਘ ਨੇ ਔਰ ਰਣਵੀਰ ਸਿੰਘ ਢੀਂਡਸਾ ਆਮ ਆਦਮੀ ਪਾਰਟੀ ਦੇ ਜੁੜੇ, ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਢੀਂਡਸਾ ਸਾਹਿਬ, ਮੁੱਖ ਮੰਤਰੀ ਸਾਹਿਬ ਹੁਣ ਪੇਸ਼ ਹੋਣ ਦੇ ਲਈ ਤਾਂ ਮੰਨ ਗਏ ਆ, ਇਸ ਤੋਂ ਪਹਿਲਾਂ ਉਹ ਚੈਲੰਜ ਵੀ ਕਰਦੇ ਰਹੇ ਆ ਕਿ ਉਹ ਮੈਨੂੰ ਬੁਲਾਉਣ ਤਾਂ ਸਹੀ ਤੇ ਉਹ ਬੁਲਾ ਕੇ ਪਛਤਾਉਣਗੇ, ਤੇ ਵਾਕਿਆ ਹੀ ਹੁਣ ਪਛਤਾਉਣਗੇ ਤੇ ਕੌਣ ਕੌਣ ਪਛਤਾਉਣਗੇ?
ਦੇਖੋ, ਕੌਣ ਕੌਣ ਪਛਤਾਉਣਗੇ ਇਹ ਤਾਂ ਬੜਾ ਲੋਕਾਂ ਨੂੰ ਹੁਣ ਤੱਕ ਵੀ ਕਲੀਅਰ ਹੈ, ਤੇ ਉਹਨਾਂ ਦਾ ਪਿੱਛੇ ਲੋਕਾਂ ਨੇ ਸਿਆਸੀ ਹਾਲ ਕੀਤਾ, ਸਾਰਿਆਂ ਨੂੰ ਪਤਾ ਹੈ ਵੀ ਕੌਣ ਕੌਣ ਪਛਤਾਉਣਗੇ। ਤੇ ਜਦੋਂ ਕੋਈ ਬੰਦਾ ਐਡਾ ਬਿਆਨ ਦਿੰਦਾ ਨਾ, ਜੇ ਉਹਦੇ ਕੋਲੇ ਕੋਈ ਸੱਚਾਈ ਹੁੰਦੀ ਹੈ, ਉਹਦੇ ਕੋਲੇ ਕੁਛ ਹੁੰਦਾ, ਤਾਂ ਉਹਦੇ ਆਧਾਰ ਤੇ ਜਿਹੜੀ ਉਹ ਗੱਲ ਕਹੀ ਜਾਂਦੀ ਹੈ। ਹੁਣ ਇਹਨਾਂ ਨੂੰ ਇਹ ਬੁਲਾਇਆ ਕਿਸ
ਇਸੇ ਕਰਕੇ ਮੈਂ ਪੁੱਛਿਆ ਨਾ ਵੀ ਕੌਣ ਕੌਣ ਪਛਤਾਊਗਾ। ਹੁਣ ਤਾਂ ਵੇਲਾ ਆ ਗਿਆ, ਕਿਉਂਕਿ ਉਹ ਸੁੱਖਾਂ ਸੁੱਖਦੇ ਸੀ, ਕਹਿੰਦੇ ਮੈਨੂੰ ਬੁਲਾ ਲਿਆ ਜਾਵੇ, ਮੈਨੂੰ ਬੁਲਾ ਲਿਆ ਜਾਵੇ, ਵੀ ਮੈਂ ਤਾਂ ਤਿਆਰ ਬੈਠਾ, ਵੀ ਮੈਂ ਤਾਂ ਤਤਪਰ ਹਾਂ ਜਾਣ ਦੇ ਲਈ, ਮੈਂ ਤਾਂ ਉਹ ਸਾਰਾ ਕੁਝ ਫਰੋਲ ਦੂੰਗਾ।
ਅਕਾਲੀ ਦਲ ਪਛਤਾਊਗਾ, ਬਾਦਲ ਪਰਿਵਾਰ ਪਛਤਾਊਗਾ।
ਹੁਣ ਕੀ ਕੀ ਫਰੋਲਿਆ ਜਾ ਸਕਦਾ, ਦੱਸ ਸਕਦੇ ਹੋ ਜਾਂ ਹਲੇ ਵੀ ਇਹ ਭੇਦ ਰੱਖੋਗੇ?
ਇਹ ਤਾਂ ਇਹ ਤਾਂ ਮਾਨ ਸਾਹਿਬ ਹੀ ਦੱਸਣਗੇ, ਉਹਨਾਂ ਕੋਲੇ ਬੜੇ ਮਤਲਬ ਤੱਥਾਂ ਦੇ ਨਾਲ ਸਾਰਾ ਕੁਝ ਹੋਊ।
ਹੂੰ
ਪਛਤਾਉਣਗੇ ਆਪਾਂ ਨੂੰ ਸਾਰਿਆਂ ਨੂੰ ਪਤਾ ਅਕਾਲੀ ਦਲ ਤੇ ਅਕਾਲੀ ਦਲ ਚ ਅੱਜ ਕੱਲ੍ਹ ਕੌਣ ਬਚ ਗਿਆ, ਇਕੱਲਾ ਬਾਦਲ ਪਰਿਵਾਰ ਹੈ। ਬਹੁਤੇ ਲੀਡਰ ਤਾਂ ਇਹਨਾਂ ਨੂੰ ਛੱਡ ਕੇ ਸਾਈਡ ਤੇ ਹੋ ਗਏ, ਇਕੱਲਾ ਬਾਦਲ ਪਰਿਵਾਰ ਹੈ। ਤੇ ਅੱਜ ਜਿੰਨੇ ਐਸਜੀਪੀਸੀ ਦੇ ਫੈਸਲੇ,
ਪਰ ਢੀਂਡਸਾ ਸਾਹਿਬ, ਹੁਕਮ ਤਾਂ ਅਕਾਲ ਤਖਤ ਸਾਹਿਬ ਤੋਂ ਆਇਆ ਹੈ ਤੇ ਪਛਤਾਉਣ ਵਾਲਿਆਂ ਦੇ ਵਿੱਚ ਬਾਦਲ ਪਰਿਵਾਰ ਕਿਉਂ?
ਦੇਖੋ ਉਹਨੂੰ ਦੋ ਗੱਲਾਂ ਨੂੰ ਵੱਖ-ਵੱਖ ਹੋ ਕੇ ਸਮਝਿਓ। ਅਕਾਲ ਤਖਤ ਸਾਡੇ ਲਈ ਸਰਵੋ ਸਰਵੇ ਹੈ, ਮਤਲਬ ਉਹ ਸਾਡੇ ਲਈ ਸਭ ਤੋਂ ਵੱਧ ਸਨਮਾਨ ਦਾ, ਧਰਮ ਦਾ ਪ੍ਰਤੀਕ, ਹਰ ਚੀਜ਼ ਸਾਡੇ ਲਈ ਉਹ ਸਾਡਾ ਸਿਰ ਦਾ ਤਾਜ ਹੈ, ਸਾਡੇ ਲਈ ਬਹੁਤ ਸਤਿਕਾਰਯੋਗ ਹੈ। ਪਰ ਜਿਸ ਤਰੀਕੇ ਨਾਲ ਉੱਥੇ ਲੋਕਾਂ ਨੂੰ ਮਤਲਬ ਉਹਦਾ ਸਿਸਟਮ ਨੂੰ ਚਲਾਇਆ ਜਾ ਰਿਹਾ ਹੈ, ਕੰਮ ਕੀਤਾ ਜਾ ਰਿਹਾ, ਉਹ ਬੱਚੇ ਬੱਚੇ ਨੂੰ ਪਤਾ ਹੈ ਕਿ ਉਹ ਕਿਵੇਂ ਲੱਗਦੇ ਨੇ।
ਹੂੰ
ਜਿਹੜੇ ਵੀ ਜਥੇਦਾਰ ਸਾਹਿਬ ਲੱਗਦੇ ਨੇ ਉਹ ਐਸਜੀਪੀਸੀ ਲਾਉਂਦੀ ਹੈ। ਐਸਜੀਪੀਸੀ ਕਿਹਨੂੰ ਲਾਉਂਦੀ ਹੈ? ਤੇ ਗਿਆਨੀ ਹਰਪ੍ਰੀਤ ਸਿੰਘ ਨੂੰ ਹੁਣੇ ਸਾਰੇ ਜਾਣੇ ਗਾਲਾਂ ਕੱਢ ਰਹੇ ਨੇ। ਅੱਜ ਤੋਂ ਤਿੰਨ ਮਹੀਨੇ ਪਹਿਲਾਂ ਤਾਂ ਗਿਆਨੀ ਹਰਪ੍ਰੀਤ ਸਿੰਘ ਹੀ, ਕੁਝ ਟਾਈਮ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਹੀ ਜਥੇਦਾਰ ਸੀ ਪਿਛਲੇ ਸਾਲ ਪਹਿਲਾਂ, ਤਾਂ ਉਹਨਾਂ ਨੂੰ ਹੁਣੇ ਸਾਰੇ ਗਾਲਾਂ ਉੱਥੇ ਲਾਉਣ ਦਾ ਇਹਨਾਂ ਦਾ ਇੱਕੋ ਹੀ ਮਕਸਦ ਹੈ, ਜੋ ਬੰਦਾ ਇਹਨਾਂ ਦੇ ਹਿਸਾਬ ਨਾਲ ਚੱਲਦਾ ਹੈ, ਇਹਨਾਂ ਦੇ ਜਿਹੜੇ ਹੁਕਮ ਹੈ ਉਹਨਾਂ ਨੂੰ ਅੱਗੇ ਲਾਗੂ ਕਰਦਾ, ਉਹ ਇਹਨਾਂ ਲਈ ਸਿੱਖ ਪੰਥ ਦੇ ਵਿੱਚ ਹੈ, ਜਾਂ ਜਿਹੜਾ ਅਕਾਲੀ ਦਲ ਨੂੰ ਮੰਨਦਾ ਹੈ, ਤੇ ਜਿਹੜਾ ਅਕਾਲੀ ਦਲ ਤੋਂ ਬਾਹਰ ਹੈ ਉਹ ਸਿੱਖ ਪੰਥ ਤੋਂ ਬਾਹਰ ਹੈ।
ਹੂੰ ਹੂੰ ਹੂੰ
ਹੁਣ ਲਾਉਣਾ ਐਸਜੀਪੀਸੀ ਨੇ ਹੈ, ਐਸਜੀਪੀਸੀ ਕਿਹਦੇ ਕੰਟਰੋਲ 'ਚ? ਉਹ ਸਿੱਧੀ ਬਾਦਲ ਸਾਹਿਬ ਦੇ ਕੰਟਰੋਲ 'ਚ ਹੈ। ਔਰ ਇਹ ਮੈਂ ਕੋਈ ਆਪਦੇ ਵੱਲੋਂ ਜਾਂ ਆਪਦੀ ਪਾਰਟੀ ਦਾ ਪੱਖ ਰੱਖਣ ਲਈ ਨਹੀਂ ਕਹਿ ਰਿਹਾ। ਜੇ ਤੁਸੀਂ ਐਸਜੀਪੀਸੀ ਦੇ ਪਿਛਲੇ ਪੰਦਰਾਂ ਸਾਲਾਂ ਦੇ ਕੰਮਾਂ ਕਾਰਾਂ ਨੂੰ ਦੇਖੋਗੇ ਤਾਂ ਉਹ ਕਿਸ ਕਿਸ ਦੇ ਕਹੇ ਤੋਂ ਹੋਏ ਨੇ? ਉਹ ਕੱਲਾ ਤੇ ਕੱਲਾ ਬਾਦਲ ਪਰਿਵਾਰ ਦੇ ਕਹੇ ਤੋਂ ਹੋਏ ਨੇ। ਚਾਹੇ ਉਹ ਜਥੇਦਾਰਾਂ ਨੂੰ ਆਪਦੇ ਘਰ 'ਚ ਸੱਦਣਾ ਹੋਵੇ, ਚਾਹੇ ਉਹ ਬਾਨਵੇਂ ਲੱਖ ਰੁਪਇਆ ਦੇ ਕੇ ਸਰਸਾ ਸਾਹਿਬ ਦੀ ਮਾਫੀ ਦਾ ਦੇਣਾ ਹੋਵੇ, ਚਾਹੇ ਉਹ ਮਨਪ੍ਰੀਤ ਬਾਦਲ ਦੁਆਰਾ ਲਵਾਏ ਗਏ ਇਲਜ਼ਾਮ ਕਿ ਵੱਡੀ ਜਿਹੜੀ ਬੀਬੀ ਬਾਦਲ ਸੀ ਉਹਦੇ ਭੋਗ ਤੇ ਜਿਹੜਾ ਲੰਗਰ ਬੁਲਾਇਆ ਗਿਆ, ਮਤਲਬ ਤੁਸੀਂ ਕੋਈ ਵੀ ਗੱਲ ਕੱਢ ਲਓ ਤਾਂ ਉਹ ਸਿਰਫ ਬਾਦਲ ਪਰਿਵਾਰ ਦੇ ਹੁਕਮਾਂ ਤੇ ਹੋਈ ਹੈ। ਸੋ ਇਹ ਤਾਂ ਸਿੱਧਾ ਸਿੱਧੀ ਅੱਗੇ ਨਾ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਟਾਈਮ ਹੈ, ਪੜ੍ਹੇ ਲਿਖੇ ਲੋਕ ਨੇ ਅੱਗੇ, ਠੀਕ ਹੈ ਵੀ ਧਰਮ ਦੀ ਆੜ ਹੇਠ ਇਹਨਾਂ ਨੇ ਬਾਦਲ ਪਰਿਵਾਰ ਨੇ ਰਾਜਨੀਤੀ ਕੀਤੀ ਹੈ। ਅੱਜ ਬੱਚੇ ਬੱਚੇ ਨੂੰ ਪਤਾ ਹੈ ਕਿ ਕੌਣ ਸੱਚ ਬੋਲ ਰਿਹਾ ਤੇ ਕੌਣ ਝੂਠ ਬੋਲ ਰਿਹਾ।
ਜੀ ਚਲੋ, ਕਈ ਸਵਾਲ ਸੀਗੇ, ਮੈਂ ਫੇਰ ਤੁਹਾਡੇ ਤੋਂ ਲੈਣ ਦੀ ਕੋਸ਼ਿਸ਼ ਕਰਾਂਗਾ, ਪਰ ਆਏ ਹੋਏ ਮਹਿਮਾਨਾਂ ਤੋਂ ਜ਼ਰੂਰ ਮੈਂ ਹੋਰ ਸਵਾਲ ਜਿਹੜੇ ਆ ਔਰ ਇਸ ਦੇ ਆਉਣ ਵਾਲੇ ਪੈਣ ਵਾਲੇ ਭਵਿੱਖ ਦੇ ਵਿੱਚ ਅਸਰ ਦੇ ਬਾਰੇ ਗੱਲਬਾਤ ਕਰਾਂਗੇ। ਪਹਿਲਾਂ ਗੁਰਪ੍ਰੀਤ ਜੀ, ਇਹ ਜਾਣਨਾ ਜ਼ਰੂਰੀ ਹੈ ਕਿ ਇਹਦੇ ਧਾਰਮਿਕ ਤੇ ਸਿਆਸੀ ਖੇਮਿਆਂ ਦੇ ਵਿੱਚ ਮਾਇਨੇ ਕੀ ਨਿਕਲਣਗੇ ਜਦੋਂ ਮੌਜੂਦਾ ਮੁੱਖ ਮੰਤਰੀ ਨੂੰ ਤਲਬ ਕੀਤਾ ਗਿਆ ਹੋਵੇ, ਉਹ ਵੀ ਸਕੱਤਰੇਤ ਵਿਖੇ।
ਪਹਿਲੀ ਗੱਲ ਤਾਂ ਨਵਜੋਤ ਜੀ, ਮੇਰੇ ਪੈਨਲਿਸਟ ਨੂੰ ਤੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਗੱਲ ਏਦਾਂ ਹੈ ਕਿ ਅਸੀਂ ਤੇ ਬਾਰ-ਬਾਰ ਇਹੀ ਗੱਲ ਕਰੀ ਜਾ ਰਹੇ ਹਾਂ ਕਿ ਤੁਸੀਂ ਸਿਆਸਤ ਨੂੰ ਨਾ ਆਪਣੇ ਸਾਡੀਆਂ ਜਿਹੜੀਆਂ ਧਾਰਮਿਕ ਇੰਸਟੀਟਿਊਸ਼ਨ ਨੇ ਉਹਨਾਂ ਤੋਂ ਪਰਾਂ ਰੱਖੋ, ਪਰ ਇਹ ਮੰਨਦੇ ਨਹੀਂ, ਇਹ ਹਾਲੇ ਵੀ ਉੱਥੇ ਸਿਆਸਤ ਹੀ ਖੇਡੀ ਜਾ ਰਹੇ ਨੇ।
ਹੂੰ ਹੂੰ
ਸੋ ਜਿਹੜੀ ਗੱਲ ਰਣਬੀਰ ਨੇ ਕੀਤੀ, ਆਪਣੇ ਜਿਹੜੇ ਆਮ ਆਦਮੀ ਦੇ ਬੁਲਾਰੇ ਨੇ, ਉਹਨਾਂ ਨੇ ਗੱਲ ਕਰਤੀ ਕਿ ਵੀ ਉੱਥੇ ਜਿਹੜੇ, ਪਹਿਲੀ ਗੱਲ ਤਾਂ ਸਾਨੂੰ ਸਮਝ ਲੈਣਾ ਚਾਹੀਦਾ ਸੀਗੀ ਸੀਗਾ ਹੈ ਸਾਨੂੰ ਸਮਝ ਲੈਣਾ ਚਾਹੀਦਾ ਹੈ ਕਿ ਜਿਹੜੇ ਆਪਾਂ ਜਿਹਨੂੰ ਆਪਾਂ ਕਹਿੰਦੇ ਹਾਂ ਜਥੇਦਾਰ ਅਕਾਲ ਤਖਤ ਸਾਹਿਬ, ਐਕਟ ਦੇ ਮੁਤਾਬਕ ਉਹਨਾਂ ਦਾ ਕਾਰਜ ਖੇਤਰ ਜਿਹੜਾ ਹੈਗਾ ਉਹ ਪਹਿਲਾਂ ਮੁੱਖ ਸੇਵਾਦਾਰ ਕਹੇ ਜਾਂਦੇ ਸੀਗੇ ਤੇ ਐਕਟ ਦੇ ਮੁਤਾਬਕ ਉਹਨਾਂ ਦਾ ਕਾਰਜ ਖੇਤਰ ਉਸ ਥਾਂ ਦੀ ਸਿਰਫ ਤੇ ਸਿਰਫ ਪੰਥਕ ਮਰਿਆਦਾ ਨੂੰ ਸੰਭਾਲਣਾ ਸੀਗਾ, ਨਾ ਕਿ ਕੋਈ ਪੰਥਕ ਫੈਸਲੇ ਲੈਣੇ ਸੀਗੇ। ਜੇ ਪੰਥਕ ਫੈਸਲੇ ਲੈਣੇ ਨੇ ਤੇ ਉਹ ਪੰਥ ਦੀ ਮੁਨਫੀ ਹੋਣ ਦੇ ਹੋਣ ਦੇ ਨਾਲ ਨਹੀਂ ਲਏ ਜਾ ਸਕਦੇ। ਪੰਥ ਨੂੰ ਤੁਹਾਨੂੰ ਉੱਥੇ ਸੱਦਣਾ ਚਾਹੀਦਾ, ਪੰਥ ਦੀ ਰਾਏ ਲੈਣੀ ਚਾਹੀਦੀ ਹੈ ਤੇ ਉਸ ਤੋਂ ਬਾਅਦ ਹੀ ਤੁਹਾਨੂੰ ਪੰਥਕ ਫੈਸਲੇ ਲੈਣੇ ਚਾਹੀਦੇ ਨੇ, ਕਿਉਂਕਿ ਅਗਰ ਤੁਸੀਂ ਇਹੋ ਜਿਹੇ ਫੈਸਲੇ ਲਓਗੇ ਜਿਹੜੇ ਕਿ ਸਿਆਸਤ ਦੇ ਨਾਲ ਜੁੜੇ ਹੋਣਗੇ ਤੇ ਉਹਦੇ ਨਾਲ ਫਿਰ ਸਿਆਸਤ ਦੇ ਵਿੱਚ ਤਾਂ ਗਲਤ ਫੈਸਲੇ ਵੀ ਬਥੇਰੇ ਅਸੀਂ ਦੇਖਿਆ ਹੀ ਹੈ। ਪਿੱਛੇ ਜਿਹੜੀ ਗੱਲ ਕੀਤੀ ਹੈ ਰਾਮ ਰਹੀਮ ਦੀ ਹੋ ਗਈ ਜਾਂ ਕੋਈ ਹੋਰ ਵੀ ਹੋ ਗਈ, ਤੇ ਸਿਆਸਤ ਨਾਲ ਲਿੱਤੇ ਹੋਏ ਫੈਸਲੇ ਤੇ ਫਿਰ ਉਹ ਸਗੋਂ ਅਕਾਲ ਤਖਤ ਦੀ ਸਰਵਉੱਚਤਾ ਨੂੰ ਉਹ ਠੇਸ ਪਹੁੰਚਾਉਂਦੇ ਨੇ, ਕਿਉਂਕਿ ਉਹ ਜਿਹੇ ਫੈਸਲੇ ਪੰਥਕ ਨਹੀਂ ਹੁੰਦੇ। ਸੋ ਜਦ ਤਾਈਂ ਇਹ ਜਿਹੜਾ ਕੰਮ ਨਹੀਂ ਹੈਗਾ, ਹੁਣ ਐਸੀ ਚੀਜ਼ ਲਈ ਤੁਸੀਂ ਦੇਖੋ, ਇਹ ਤੇ ਐਸਜੀਪੀਸੀ ਆਪ ਹੀ ਮੰਨਦੀ ਹੈ ਕਿ ਵੀ ਉਹਨਾਂ ਨੇ ਤਾਂ ਕਿਹਾ ਜੀ ਵਿਧੀ ਵਿਧਾਨ ਬਣਾਓ ਜੀ ਤੁਸੀਂ, ਕਿ ਵੀ ਜਥੇਦਾਰ ਦੀ ਕਿੱਦਾਂ ਉੱਥੇ ਨਿਯੁਕਤੀ ਹੋਵੇ, ਸੇਵਾ ਸੇਵਾ ਮੁਕਤੀ ਹੋਵੇ, ਉਹਦੇ ਉਹਦਾ ਕਾਰਜ ਖੇਤਰ ਕੀ ਹੋਵੇ।
ਹੂੰ
ਤੇ ਅਗਰ ਉਹਨਾਂ ਨੇ ਉਹਨਾਂ ਨੂੰ ਆਪ ਨੂੰ ਪਤਾ ਹੈ ਕਿ ਵੀ ਉੱਥੇ ਜਿਹੜੇ ਬੰਦੇ ਲਗਾ ਰਹੇ ਨੇ ਉਹ ਵਾਕਈ ਉਹ ਪੰਥ ਦੀ ਸ਼ਮੂਲੀਅਤ ਨਾਲ ਨਹੀਂ ਹੈਗੇ, ਤੇ ਫਿਰ ਉੱਥੋਂ ਇਹ ਪੰਥਕ ਫੈਸਲੇ ਨਹੀਂ ਨਾ ਸੁਣਾਉਣ। ਇਹ ਠੀਕ ਹੈ ਐਸਜੀਪੀਸੀ ਦਾ ਜਿਹੜਾ ਕਾਰਜ ਖੇਤਰ ਹੈ, ਕਿਉਂਕਿ ਐਸਜੀਪੀਸੀ ਤੇ ਲਗਾਏ ਹੋਏ ਨੁਮਾਇੰਦੇ ਨੇ ਉੱਥੇ, ਸੋ ਉਹ ਉਹਨਾਂ ਦੀ ਗੱਲਬਾਤ ਕਰੀ ਜਾਣ। ਪਰ ਅਗਰ ਪੰਥਕ ਫੈਸਲਾ ਲੈਣਾ ਤੇ ਫਿਰ ਪੰਥ ਦੀ ਤਰਜਮਾਨੀ ਤੋਂ ਬਗੈਰ ਜਾਂ ਪੰਥ ਦੀ ਉੱਥੇ ਸ਼ਮੂਲੀਅਤ ਤੋਂ ਬਗੈਰ ਉਹ ਫਿਰ ਕੋਈ ਪੰਥਕ ਫੈਸਲਾ ਨਹੀਂ ਹੋ ਸਕਦਾ। ਸੋ ਮੇਰੇ ਹਿਸਾਬ ਨਾਲ ਠੀਕ ਹੈ, ਹੁਣ ਭਗਵੰਤ ਸਿੰਘ ਮਾਨ ਜਾਏਗਾ ਉੱਥੇ ਕਿਉਂਕਿ ਉਹਨੂੰ ਬੁਲਾਇਆ ਹੈ, ਜਾਏ ਭਾਵੇਂ। ਦੇਖੋ ਸਿੱਧੀ ਗੱਲ ਹੈ, ਜਿਹੜੇ ਸਿਆਸਤਦਾਨ ਨੇ ਨਾ, ਜਿਹੜੇ ਹੁਣ ਜਿਹੜੀ ਗੱਲ ਕੀਤੀ ਹੈ ਕਿ ਵੀ ਸਾਡੇ ਮੇਰੀ ਕੌਮ ਵੀ ਜਿਹੜੀ ਹੈ ਉਹ ਕਾਫੀ ਹੁਣ ਜਾਗਰੂਕ ਹੋ ਗਈ ਹੈ, ਉਹ ਸਿਆਣੀ ਹੋ ਗਈ ਹੈ। ਪਿੱਛੇ ਨਾ ਇਹ ਅਕਾਲੀ ਨੇ ਅਕਾਲੀ ਦਲ ਨੇ ਐਕਚੁਅਲੀ ਸਿੱਖੀ ਨੂੰ ਤੇ ਸਾਡੇ ਧਰਮ ਨੂੰ ਵਰਤਿਆ ਸੀ, ਇਹ ਇਹ ਤੇ ਜੱਗ ਜ਼ਾਹਿਰ ਹੈਗਾ।
ਸੋ ਇਹ ਜਿਹੜਾ ਵਰਤਿਆ ਸੀਗਾ, ਇਹ ਜਿਹੜਾ ਕੰਮ ਹੈਗਾ, ਹੁਣ ਲੋਕ ਵੀ ਸਮਝ ਸਮਝ ਸਮਝਣ ਲੱਗੇ ਨੇ ਕਿ ਵੀ ਹੁਣ ਇਹ ਬਸ ਬਥੇਰਾ ਹੋ ਗਿਆ। ਹੁਣ ਤੁਸੀਂ ਅਕਾਲ ਤਖਤ ਦੀ ਇੱਕ ਸਰਵਉੱਚ ਸੰਸਥਾ ਨੂੰ ਤੁਸੀਂ ਵਰਤ ਨਹੀਂ ਸਕਦੇ। ਤੁਸੀਂ ਅਗਰ ਕੋਈ ਵੀ ਉੱਥੋਂ ਫੈਸਲਾ ਹੋਣਾ ਪੰਥਕ, ਹਾਂ, ਜਿਹੜਾ ਜੇ ਪੰਥ ਐਕਚੁਅਲੀ ਸਮਝੇ ਕਿ ਵੀ ਜਿਹੜਾ ਹੁਣ ਪਿਛਲੇ ਇਹ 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 ਦੌਰ ਚ ਚੱਲਿਆ ਹੈਗਾ, ਪੰਥ ਦੀ ਭਾਵਨਾ ਹੈਗੀ ਕਿ ਉਹ ਤਿੰਨ ਸੌ ਅਠਾਈ ਸਰੂਪ ਸਾਨੂੰ ਦੱਸਣ ਕਿ ਕਿੱਥੇ ਨੇ।
ਜੀ
ਹੁਣ ਤੁਸੀਂ ਕਹੋਗੇ ਨਹੀਂ, ਤੁਸੀਂ ਨਹੀਂ, ਤੁਸੀਂ ਇਹਦੇ ਵਿੱਚ ਸਿਆਸਤ ਨੂੰ ਵਿੱਚ ਲੈ ਕੇ ਤੁਰ ਪਏ, ਤੇ ਫਿਰ ਇਹ ਸਾਰਾ ਕੰਮ ਉਹ ਉੱਥੋਂ ਉੱਥੋਂ ਹੀ ਸ਼ੁਰੂ ਹੋ ਜਾਂਦਾ ਹੈ।
ਹੂੰ
ਸੋ ਮੇਰੇ ਹਿਸਾਬ ਨਾਲ ਜੋ ਉੱਥੇ ਜਿਹੜੇ ਫੈਸਲੇ ਹੋ ਰਹੇ ਨੇ, ਉਹ ਬਿਲਕੁਲ ਗੈਰ ਪੰਥ ਦੀ ਸਲਾਹ ਨਾਲ ਹੋ ਰਹੇ ਨੇ। ਹਾਂ, ਜੇ ਪੰਥ ਉੱਥੇ ਇਕੱਠਾ ਹੋ ਕੇ ਕਹਿੰਦਾ ਕਿ ਭਾਈ ਸਾਨੂੰ ਇਹ ਸਾਡੇ ਸਾਨੂੰ ਕੋਈ ਨਹੀਂ ਚਾਹੀਦਾ, ਤੇ ਪੰਥ ਕਹਿੰਦਾ ਕਿ ਵੀ ਹਾਂ, ਮਾਨ ਨੇ ਕੁਛ ਉਲੰਘਣਾ ਕੀਤੀ ਹੈ, ਤੇ ਫਿਰ ਆਪਾਂ ਕਹਿੰਦੇ ਕਿ ਵੀ ਹਾਂ, ਫਿਰ ਪੰਥ ਵੀ ਪਿੱਛੇ ਖੜਾ ਹੈ। ਤੇ ਅਗਰ ਉਹ ਹੁਣ ਉੱਥੇ ਜਾ ਕੇ ਅਗਰ ਉਹ ਜਿਹੜਾ ਵੀ ਸਪਸ਼ਟੀਕਰਨ ਦੇਗਾ, ਇਹਦੇ ਨਾਲ ਸਾਡੀ ਜਿਹੜੀ ਇੱਕ ਤਾਂ ਏਕਤਾ ਹੈ ਉਹਦੇ ਵਿੱਚ ਠੇਸ ਪਹੁੰਚਦੀ ਹੈ, ਤੇ ਸਭ ਤੋਂ ਜਿਹੜੀ ਮਤਲਬ ਖਤਰਨਾਕ ਗੱਲ ਹੈ ਕਿ ਅਕਾਲ ਤਖਤ ਦੀ ਜਿਹੜੀ ਸਰਵਉੱਚਤਾ ਹੈ, ਅਕਾਲ ਤਖਤ ਦਾ ਜਿਹੜਾ ਇੰਸਟੀਟਿਊਸ਼ਨ ਹੈ, ਉਹਨੂੰ ਇਹ ਠੇਸ ਪਹੁੰਚਾਉਂਦਾ ਹੈ।
ਜੀ ਬਿਲਕੁਲ ਠੀਕ ਹੈ। ਗੱਲ ਇਹ ਹੈ ਘੁੰਮਣ ਸਾਹਿਬ ਕਿ ਇਹਦੇ ਦੋ ਹਜ਼ਾਰ ਸਤਾਈ ਦੀ ਜਿਹੜੀ ਵਿਧਾਨ ਸਭਾ ਚੋਣ ਪੰਜਾਬ ਦੇ ਵਿੱਚ ਹੋਣੀ ਹੈ, ਉਹਦੇ ਤੇ ਵੀ ਕੋਈ ਅਸਰ ਪਏਗਾ ਜਾਂ ਨਹੀਂ, ਇਸ ਨੂੰ ਉਸ ਤੋਂ ਜੁਦਾ ਕਰਕੇ ਵੇਖਿਆ ਜਾ ਸਕਦਾ?
ਓਕੇ, ਟੂ ਸਟਾਰਟ ਵਿਦ, ਸਾਰਿਆਂ ਨੂੰ ਮੇਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਆ ਸੱਚ ਉਪਰ ਸਭ ਕੋ ਉਪਰ ਸੱਚ ਆਚਾਰ, time to speak the truth. ਹੁਣ ਗੁਰਪ੍ਰੀਤ ਜੀ ਨੇ ਬੜੀ ਸੋਹਣੀ ਗੱਲ ਕੀਤੀ ਹੈ ਕਿ ਪੰਥ ਇਸਤੇਮਾਲ ਹੋਏ ਜਾ ਕੀਤਾ ਜਾ ਰਿਹਾ। I agree with that, totally totally agree with that. ਹੁਣ ਦੇਖੋ ਜੀ, ਮਤਲਬ ਮੈਂ ਸਾਰਾ ਦੋਰਾ ਦਾ ਦੋ ਵਾਰੀ ਸੁਣਿਆ ਗੜਗੱਜ ਜੀ ਨੇ ਜਿਹੜਾ ਉਹਨਾਂ ਨੇ ਇੰਟਰਵਿਊ ਦਿੱਤਾ ਹੈ ਐਂਡ ਜਿਹੜਾ ਉਹਨਾਂ ਰੀਜ਼ਨ ਦਿੱਤਾ ਜੀ ਉਹਨਾਂ ਨੂੰ ਕਿਉਂ ਬੁਲਾਇਆ ਜਾ ਰਿਹਾ। ਉਹਦੇ ਦੋ ਗੱਲਾਂ ਮੈਂ ਨੋਟ ਕੀਤੀਆਂ ਨਾ, ਵੈਰੀ ਡਿਸਅਪਾਇੰਟਡ ਆ।
ਹੂੰ
ਉਹਨਾਂ ਨੇ ਗੱਲ ਸ਼ੁਰੂ ਕੀਤੀ ਹੈ ਜੀ, ਇਸ ਸਰਕਾਰ ਨੇ ਅੱਜ ਤੱਕ ਇਹ ਇਹ ਐਕਸ਼ਨ ਨਹੀਂ ਲਿਆ। So he has started with twenty-two.
ਹੂੰ
That means ਦੋ ਹਜ਼ਾਰ ਪੰਦਰਾਂ ਤੋਂ ਦੋ ਹਜ਼ਾਰ ਬਾਈ, ਸੱਤ ਸਾਲ ਦਾ ਜਿਹੜਾ ਕ੍ਰੂਸ਼ੀਅਲ ਪੀਰੀਅਡ ਸੀ ਜਦੋਂ ਬੇਅਦਬੀਆਂ ਹੋਈਆਂ, ਰਾਦਰ ਆਈ ਡੇਅਰ ਸੇ ਕਿ ਜਦੋਂ ਬੇਅਦਬੀਆਂ ਕਰਵਾਈਆਂ ਗਈਆਂ।
ਹੂੰ
ਹੁਣ ਮੈਨੂੰ ਕਲੀਅਰ ਕਰ ਦਿਆਂ, ਕਿਉਂਕਿ ਜਦੋਂ ਬੇਅਦਬੀ ਹੋਈ ਸੀ ਉਹ ਰਾਤੋਂ ਰਾਤ ਨਹੀਂ ਸੀ ਹੋਈ ਸੀ। ਉਹ ਇੱਕ ਨੀਚ ਇਨਸਾਨ ਨੇ, ਮੈਂ ਰਾਮ ਰਹੀਮ ਦੀ ਗੱਲ ਕਰ, ਇੱਕ ਨੀਚ ਇਨਸਾਨ ਨੇ ਪੰਥਕ ਪੰਥਕ ਸਰਕਾਰ ਨੂੰ ਚੈਲੰਜ ਦਿੱਤਾ ਸੀ ਕਿ ਤੁਹਾਡਾ ਗੁਰੂ ਲੈ ਕੇ ਜਾ ਰਹੇ ਹਾਂ।
ਹੂੰ
ਪੰਦਰਾਂ ਦਿਨ ਦਾ ਟਾਈਮ ਦਿੱਤਾ ਸੀ, to best of my knowledge. ਪੰਥਕ ਸਰਕਾਰ ਨੇ ਕੱਖ ਨਹੀਂ ਸੀ ਕੀਤਾ। ਫਿਰ ਉਹਨਾਂ ਨੇ ਕਿਹਾ ਸੀ ਵੀ ਲੱਭ ਲਓ, ਨਹੀਂ ਤੇ ਅਸੀਂ ਆਪਣਾ ਅੱਗੇ ਜੋ ਹੋਇਆ, ਚਲੋ ਵੀ ਜੋ ਕੁਝ ਵੀ ਹੋਇਆ ਪੂਰਾ ਚੈਲੰਜ ਦੇ ਕੇ ਹੋਇਆ ਸੀ।
ਹੂੰ
ਐਂਡ ਪੰਥਕ ਸਰਕਾਰ did nothing.
ਇਹਦਾ ਮਤਲਬ ਕੀ? ਸਰਕਾਰ ਉਹ ਹੁੰਦੀ ਹੈ ਜੋ ਚਾਹੇ ਕਰ ਸਕਦੀ ਹੈ, ਕਰਵਾ ਲੈਂਦੀ ਹੈ। ਅੱਛਾ, ਉਹਨਾਂ ਨੇ ਜਦੋਂ ਚੈਲੰਜ ਆਇਆ, ਗੁਰੂ ਨੂੰ ਲੈ ਕੇ ਜਾ ਰਹੇ ਹਾਂ, ਗੁਰੂ ਨੂੰ ਅਸੀਂ ਆਪਣਾ ਅੰਗ ਸੰਗ ਕਰਕੇ ਗਲੀਆਂ ਨਾਲੀਆਂ ਸੁੱਟਣਾ ਹੈ, ਇਹਨਾਂ ਕੁਛ ਨਹੀਂ ਕੀਤਾ। ਤਾਂ ਉਹਦੇ ਦੋ ਮਤਲਬ ਹੁੰਦੇ ਨੇ, ਜਾਂ ਤੇ ਦੇ ਡਿਡਨਟ ਕੇਅਰ ਔਰ ਦੂਜਾ ਉਹਨਾਂ ਨੂੰ ਪਤਾ ਸੀ ਇਹ ਹੋਏਗਾ, ਉਹਨਾਂ ਫਿਰ ਵੀ ਨਹੀਂ ਕੀਤਾ। That means ਉਹ they were directly or indirectly supported that uh, most criminal act. So ਇਹ this was the beginning. ਤੇ ਦੋ ਹਜ਼ਾਰ ਪੰਦਰਾਂ ਤੋਂ ਦੋ ਹਜ਼ਾਰ ਸਤਾਰਾਂ ਤੱਕ ਢਾਈ ਸਾਲ ਉਹ ਸੀ, ਕੱਖ ਨਹੀਂ ਕੀਤਾ। ਬੜੇ ਆਰਾਮ ਨਾਲ ਜੀ ਅਸੀਂ ਸੀਬੀਆਈ ਨੂੰ ਦੇ ਦੇਣਾ ਕਿਸੇ ਨੂੰ, ਜਿਵੇਂ ਕਿਤੇ ਆਪਣਾ ਗੱਲੋਂ ਕਰ ਦਈਏ। ਇਹਦੇ ਬਾਅਦ ਦੂਜੀ ਸਰਕਾਰ ਆਈ, ਉਹਨਾਂ ਨੇ ਵੀ ਸਹੁੰ ਖਾਧੀਆਂ। ਤਾਂ ਮੈਂ ਕਹਿਣ ਦਾ ਮਤਲਬ ਕਿ ਪਹਿਲੇ ਸੱਤ ਸਾਲ ਨੂੰ ਤੁਸੀਂ ਕਿਵੇਂ ਕਲੀਅਰ ਕਲੀਨ ਚਿੱਟ ਕਿਵੇਂ ਦੇ ਸਕਦੇ ਹੋ? ਸੋ ਇਹਦੇ ਵਿੱਚ ਕਲੀਅਰ ਪੋਲਿਟਿਕਸ ਦਿਸਦੀ ਪਈ ਹੈ। ਐਂਡ ਬਤੋ ਦੇਖੋ, ਸਾਡਾ ਪੰਥ ਸ਼ੁਰੂ ਹੋਇਆ ਮੀਰੀ ਪੀਰੀ ਨਾਲ। ਮੀਰੀ ਦਾ ਬੇੜਾ ਤਾਂ ਗਰਕ ਕਰਤਾ ਆਪਣਾ ਜਿਨ੍ਹਾਂ ਨੇ ਆਪਣੇ ਪੋਲੀਟੀਕਲ ਪਾਰਟੀ ਨੇ ਟੋਟਲ ਮੱਕਾਰੀਆਂ, ਮਤਲਬ ਝੂਠ ਬੋਲਣਾ, ਝੂਠ ਉਹੀ ਬੋਲਦਾ ਜਿਹੜਾ ਆਪਣਾ ਜ਼ਬਾਨ ਤੋਂ ਮੁਕਰੇ, ਮੱਕਾਰ। ਹੁਣ ਇਹ ਝੂਠ ਸਾਡੇ ਇੱਧਰ ਵੀ ਆ ਗਿਆ। What are you trying to hide? What are you trying to shield? ਹਾਂਜੀ, ਉਹਨਾਂ ਨੇ ਅੱਛਾ, ਫਿਰ ਪਹਿਲੀ ਗੱਲ ਹੈ, ਤੁਸੀਂ ਇਨਵਾਈਟ ਕਿਹਨੂੰ ਕਰ ਰਹੇ ਹੋ?
ਜੀ।
ਤੁਸੀਂ ਇਨਵਾਈਟ ਉਸ ਇਨਸਾਨ ਨੂੰ ਕਰ ਰਹੇ ਹੋ ਜਿਹੜਾ ਉਤਾਵਲਾ ਹੈ, ਉਹ ਵੇਟ ਕਰ ਰਿਹਾ ਮੈਨੂੰ ਚਾਂਸ ਦਿਓ ਤੇ ਮੈਂ ਆ ਕੇ ਤੁਹਾਡੇ ਅੰਦਰ ਪੁਤਲੇ ਫੁੱਲ। ਮਤਲਬ ਕਿ ਜੋ ਮਤਲਬ ਕਿ ਇਹਦਾ ਤੁਸੀਂ ਪਹਿਲਾ ਕੁਐਸਚਨ ਸੀ ਕਿ ਇਹਦਾ ਕਿਹਨੂੰ ਨੁਕਸਾਨ ਹੋਏਗਾ।
ਹੂੰ
ਇਹਦਾ ਜੀ ਪੰਥ ਨੂੰ ਸਰੇਆਮ ਨੁਕਸਾਨ ਹੋਏਗਾ, ਕਿਸੇ ਪਾਰਟੀ ਨੂੰ ਕੋਈ ਫਰਕ ਨਹੀਂ ਪੈਣਾ।
ਹੂੰ
ਉਹ ਸਾਰੇ ਬੇਸ਼ਰਮ ਨੇ, ਮੈਂ ਪਾਰਡਨ ਮਾਈ ਲੈਂਗੁਏਜ, ਪਰ ਉਹ ਬੇਹਯਾ ਬੇਸ਼ਰਮ, they don't care. ਤੇ ਇਹ ਹੁਣ ਜਿਹੜੇ ਆਪਣਾ ਕੀ ਕੀ ਫੇਸ ਆਫ ਹੋ ਰਿਹਾ ਹੈ, ਐਂਡ ਅਗੇਨ ਆਪਣਾ ਜਥੇਦਾਰ ਸਾਹਿਬ ਵੀ ਉਹ ਕਹਿ ਰਹੇ ਨੇ ਜੀ ਆਪਣਾ ਸਿਧਾਂਤ ਤੇ ਮਰਿਆਦਾ ਨੂੰ ਮੇਨਟੇਨ ਕਰਨੀ ਸਾਡੀ ਡਿਊਟੀ ਹੈ
ਜੀ।
ਕਹਿੰਦੇ ਇਹਨੂੰ। ਤੇ ਮੇਰਾ ਕੁਐਸਚਨ ਆਪਣਾ ਜਥੇਦਾਰ ਸਾਹਿਬ ਨੂੰ ਹੈ ਜੀ, ਕਿਹੜੇ ਆਪਣਾ ਸਿਧਾਂਤ ਤੇ ਕਿਹੜੀ ਮਰਿਆਦਾ ਦੀ ਗੱਲ ਕਰ ਰਹੇ ਆ?
ਹੂੰ
ਦੋ ਦਿਨ ਪਹਿਲਾਂ ਪ੍ਰਧਾਨ ਜੀ ਆਪਣੇ ਧਾਮੀ ਸਾਹਿਬ ਉਹ ਕਹਿੰਦੇ ਇੱਥੇ ਤੇ ਦਿਨ ਚ ਦਸ ਪੰਦਰਾਂ ਵੀਹ ਪੱਚੀ ਇਹਦੇ ਤੇ ਘਪਲੇ ਚੱਲਦੇ ਰਹਿੰਦੇ ਨੇ।
ਹੂੰ
What does it mean? ਅਰੇ ਪੀਰੀ ਦੇ ਵਿੱਚ ਪੋਲਿਟਿਕਸ ਕਿਵੇਂ ਹੋ ਸਕਦੀ? ਪੀਰੀ ਦੇ ਵਿੱਚ ਗੰਦ ਕਿਵੇਂ ਪੈ ਸਕਦਾ?
ਹੂੰ
ਐਂਡ that man is ਉਹ ਓਪਨਲੀ ਐਡਮਿਟ ਕਰ ਰਹੇ ਨੇ
ਹੂੰ
ਕਿ ਇੱਥੇ ਘਪਲੇ ਹੁੰਦੇ ਨੇ, ਪਰ ਕੋਈ ਫਿਫਟੀ ਦਸ ਪੰਦਰਾਂ ਆਮ, ਮਤਲਬ ਆਮ ਗੱਲ ਹੈ। ਤੇ ਕਾਹਦੀ ਸਿਧਾਂਤ ਤੇ ਕਾਹਦੀ ਮਰਿਆਦਾ ਜੀ? ਜਥੇਦਾਰ ਸਾਹਿਬ ਤੁਸੀਂ ਕੀ ਕਰ ਰਹੇ ਹੋ?
ਹੂੰ
ਜੇ ਤੁਸੀਂ ਇਹ ਉਹਨਾਂ ਨੂੰ ਪੁੱਛਲੇ ਪੰਨੇ ਖੋਲਣ ਲਏ ਹੋ ਤੇ what about the this thing?
ਹੂੰ
ਫਿਰ ਉਹਨਾਂ ਨੇ ਸਾਰੇ ਆਪਣੇ ਜਥੇਦਾਰਾਂ ਦੇ ਨਾਂ ਲਏ ਨੇ ਵਨ ਬਾय ਵਨ। ਚਲੋ I don't need to repeat, ਪਰ ਜਿਹੜਾ ਮੇਨ ਜਥੇਦਾਰ ਸੀ ਜਿਨ੍ਹਾਂ ਨੇ ਆਪਣਾ ਕੋਠੀ 'ਚ ਜਾ ਕੇ ਆਪਣੀ ਉਹ ਕੀ ਮਾਫੀਨਾਮਾ ਲਿਖ ਦਿੱਤਾ ਸੀ ਹੈ ਲਾਗੇ ਓਬੀਡੀਐਂਟ ਸਰਵੈਂਟ, ਤੇ ਕਿੱਥੇ ਵੀ ਸਿਧਾਂਤ, ਕਿੱਥੇ ਮਰਿਆਦਾ? Nothing at all. ਫਿਰ ਇਹ ਕਹਿ ਰਹੇ ਨੇ ਜੀ ਅਸੀਂ ਇਹਨਾਂ ਨੂੰ ਐਸੀ ਸਜ਼ਾ ਦਿਆਂਗੇ। ਬਟ my first question, ਤੁਸੀਂ ਕੀ ਸਜ਼ਾ ਦੇ ਸਕਦੇ ਹੋ?
ਹੂੰ
You have no right.
ਤੁਸੀਂ ਵੱਧ ਤੋਂ ਵੱਧ ਸਜ਼ਾ ਇਹ ਦੇ ਸਕਦੇ ਹੋ ਜਿਹੜੇ ਪਹਿਲਾਂ ਨੇ ਕੀਤਿਆਂ ਦੀ, ਚਲੋ ਉਹੀ ਆ, ਉਹ ਕੀ ਕਹਿੰਦਾ ਆਪਣਾ ਲੰਗਰ ਦੇ ਵਿੱਚ ਸੇਵਾ ਹੁੰਦੀ ਹੈ, ਜੋੜਿਆਂ ਦੀ ਸੇਵਾ ਹੁੰਦੀ ਹੈ, ਇਹਦੇ ਤੇ ਤੁਸੀਂ ਕਰ ਹੀ ਨਹੀਂ ਸਕਦੇ ਤੇ ਘੜੀ ਘੜੀ ਕਹਿ ਕੀ ਰਹੇ ਹੋ?
ਹੂੰ
ਤੇ ਮਤਲਬ ਇਹੀ ਨਾ ਇੱਕ ਦੂਜੇ ਤੇ ਚਿੱਕੜ ਪਾਈ ਜਾਣਾ।
ਜੀ।
ਪਾਰਟੀਆਂ ਪਾਣ ਐਕਸੈਪਟੇਬਲ, ਉਹ ਅੱਛਾ ਐਕਸੈਪਟੇਬਲ ਹੋਣਾ ਨਹੀਂ ਚਾਹੀਦਾ, ਪਰ ਚਲੋ ਹੁਣ ਦੁਨੀਆ ਗਿੱਝ ਗਈ ਹੈ। ਬਟ you are ਤਾਂ ਆਪਾਂ ਘੜੀ ਘੜੀ ਕਹਿੰਦੇ ਹਾਂ ਪੰਥ ਸਭ ਤੋਂ ਸਭ ਆਪਣਾ ਆਪਣਾ ਅਕਾਲ ਤਖਤ ਸਭ ਤੋਂ ਸਭ ਤੋਂ ਸਭ ਜਿਹੜੀ ਸਭ ਤੋਂ ਉੱਚੀ ਸ਼ਾਨ ਹੈ।
ਹੂੰ
ਐਕਟਿਵ ਉੱਥੇ ਹੋ ਕੀ ਰਿਹਾ?
ਜੀ।
ਅੱਛਾ, ਫਿਰ ਕੁਐਸਚਨ ਇਹ ਦੇਖੋ, ਜਿਹੜਾ ਜਿਹੜਾ ਮੇਨ ਕੁਐਸਚਨ ਅਜੇ ਵੀ ਚੱਲ ਰਿਹਾ, ਇੱਕ ਗ੍ਰੰਥ ਨੇ ਜਿਹੜਾ ਪੰਦਰਾਂ ਚ ਅਜੇ ਉਹ ਆਪਣਾ ਉਹਦੇ ਨਾਲ ਸੰਗਤਾਂ ਇੰਨੀਆਂ ਆਪਣਾ ਮਤਲਬ ਅਜੇ ਤੱਕ ਤਿੰਨ ਸਰਕਾਰਾਂ ਆਈਆਂ ਗਈਆਂ ਐਂਡ ਪੀਪਲ are angry.
ਹੂੰ ਜੀ,
ਹੁਣ ਤਿੰਨ ਸੌ ਅਠਾਈ ਕੋ ਆਪਣੇ ਮਿਸਿੰਗ ਨੇ and we have no idea in what condition.
ਜੀ।
ਤੁਹਾਨੂੰ ਉੱਥੇ ਤੁਹਾਡੀ ਕੋਈ ਮਰਿਆਦਾ ਨਹੀਂ, ਤੁਹਾਡੀ ਕੋਈ ਉੱਥੇ ਨਹੀਂ। ਫਿਰ ਤੁਸੀਂ ਫਿਰ ਮੈਂ ਰਿਪੀਟ ਕਰਨਾ, ਤੁਸੀਂ ਉਸ ਬੰਦੇ ਨੂੰ ਬੁਲਾ ਰਹੇ ਹੋ ਜਿਹੜਾ is waiting ਆ ਕੇ, ਮਤਲਬ ਉਹ ਕਹਿੰਦੇ ਨੇ ਪਾਣੀ ਸੁੱਟੋ ਤੇ ਝਿੱਗਾ ਤੇ ਗਿੱਲਾ ਹੋਣਾ ਹੋਣਾ।
ਹੂੰ
ਸਿਆਣਪਾ ਕੀ ਹੈ ਇਹਦੇ ਤੇ? And then what are you trying to shield? ਤੁਸੀਂ ਪਿਛਲੇ ਚਾਰ ਸਾਲ ਤੋਂ ਲੈ ਲਿਆ। ਅਰੇ ਵੇਲਾ ਹੈ ਜਿਵੇਂ ਕਿ ਸੱਚ ਬੋਲੋ, ਸੱਚ ਤੇ ਚੱਲੋ। ਅਰੇ ਜਥੇਦਾਰ ਸਾਹਿਬ, ਤੁਹਾਡਾ ਫਰਜ਼ ਹੈ ਹੁਣ ਬਾਹਰ ਆਓ, ਮੈਂ ਤਾਂ ਕਹਾਂਗਾ ਪਬਲਿਕ ਚ ਆਓ, ਉਹ ਘੰਟਾ ਘਰ ਸਾਹਮਣੇ ਲਾਓ ਆਪਣੀ ਕੀ ਕੀ ਦਾ ਦੀਵਾਨ, ਸਾਰਿਆਂ ਦੇ ਸਾਹਮਣੇ ਕਲੀਅਰ ਕਰੋ ਜਿਹੜੀਆਂ ਗੱਲਾਂ ਪਹਿਲਾਂ ਹੋ ਚੁੱਕੀਆਂ ਨੇ, ਬਾਅਦ ਚ ਇਹਨਾਂ ਨੂੰ ਬੁਲਾਣਾ, ਕਿਉਂਕਿ ਆਲ ਸੈਡ ਐਂਡ ਡਨ ਤੁਸੀਂ ਇਹਦੇ ਤੇ ਕੋਈ ਐਕਸ਼ਨ ਨਹੀਂ ਲੈ ਸਕਦੇ।
ਜੀ ਹੂੰ ਜੀ
I dare say that.
ਜੀ ਠੀਕ ਹੈ ਘੁੰਮਣ ਸਾਹਿਬ, ਪਰਤਾਂਗਾ।
ਜੀ
ਡਾਕਟਰ ਰਣਵੀਰ ਸਿੰਘ ਬਣੇ ਹੋਏ ਆ। ਡਾਕਟਰ ਸਾਹਿਬ, ਜਦੋਂ ਕਦੇ ਅਜਿਹੇ ਸੁਨੇਹੇ ਆਉਂਦੇ ਆ Sri Akal Takht Sahib ਤੋਂ, ਆਦੇਸ਼ ਹੁੰਦੇ ਆ ਤਲਬ ਕੀਤੇ ਜਾਣ ਬਾਬਤ, ਖਾਸ ਕਰਕੇ ਮੈਂ ਉਹ ਦੋ ਦਸੰਬਰ ਵਾਲੇ ਫੈਸਲੇ ਵੇਖਦਾ, ਉਸ ਤੋਂ ਬਾਅਦ ਅਸੀਂ ਪਹੁੰਚੇ ਕਿਸ ਨਤੀਜੇ ਤੇ ਆ, ਕਿਸ ਸਿੱਟੇ ਤੇ ਪਹੁੰਚੇ ਆ? ਗੱਲ ਇਹ ਹੈ ਕਿ ਪਤਨਾਲਾ ਉੱਥੇ ਦਾ ਉੱਥੇ ਖੜਾ ਰਹਿ ਜਾਂਦਾ। ਜੇਕਰ ਸੂਬਾਈ ਜਮਾਤ ਨੂੰ ਇਕੱਠੇ ਹੋਣ ਦੇ ਲਈ ਹੋਕਾ ਦਿੱਤਾ ਗਿਆ, ਅੱਡੋ ਅੱਡ ਚੁੱਲ੍ਹੇ ਬੰਦ ਕਰਕੇ ਸਮੇਟਣ ਲਈ ਕੀਤਾ ਗਿਆ, ਬੰਦ ਤਾਂ ਕੀ ਹੋਣਾ ਸੀ, ਇੱਕ ਨਵਾਂ ਭਖਾ ਲਿਆ ਗਿਆ, ਸ਼ਾਇਦ ਇੱਕ ਹੋਰ ਅੱਧਾ ਚੱਲ ਪਵੇ। ਔਰ ਜਿਸ ਤਰੀਕੇ ਦੇ ਨਾਲ ਨਵੀਂ ਭਰਤੀ ਕਰਨ ਲਈ ਕਿਹਾ ਗਿਆ ਸੀਗਾ, ਉਹ ਦੋ ਥਾਈਂ ਹੋ ਗਈ ਹੈ, ਯਾਨੀ ਕਿ ਪਾਲਣ ਨਹੀਂ ਕੀਤਾ ਗਿਆ ਜਿਹੜੀ ਕਮੇਟੀ ਨੂੰ ਆਦੇਸ਼ ਕੀਤੇ ਗਏ ਸੀਗੇ ਤੇ ਪਲੱਸ ਜਿਹੜੀ ਇਸ ਪੰਥ ਦੀ ਆਪਣੀ ਸਿਆਸੀ ਜਮਾਤ ਸੀ ਉਸ ਵੱਲੋਂ। ਤੇ ਹੁਣ ਇਸ ਪੰਥ ਦੇ ਆਗੂ ਉਹਨਾਂ ਤੋਂ ਕੀ ਤਵੱਕੋ ਰੱਖਦੇ ਆ ਜਿਹੜੀ ਉਹਨਾਂ ਦੀ ਸਿਆਸੀ ਜਮਾਤ ਹੀ ਨਹੀਂ ਹੈ, ਜਿਹੜੇ ਉਹਨਾਂ ਦੇ ਚਿੱਠੇ ਫਰੋਲਣ ਨੂੰ ਤਿਆਰ ਨੇ, ਜਿਹੜੇ ਪੱਬਾਂ ਭਾਰ ਬੈਠੇ ਆ ਕਿ ਪੋਤੜੇ ਫਰੋਲ ਦਿਆਂਗੇ, ਤੁਸੀਂ ਬੁਲਾਓ ਤਾਂ ਸਹੀ। ਕੀ ਗੱਲ ਕਿਸੇ ਨਤੀਜੇ ਲੱਗ ਸਕੇਗੀ?
ਦੇ ਜਥੇਦਾਰ ਸਾਹਿਬ ਨੂੰ ਉਹਦੀ ਅਕਾਲ ਤਖਤ ਦੀ ਫਸੀਲ ਤੋਂ ਇਹ ਹੁਕਮ ਜਾਰੀ ਹੀ ਨਹੀਂ ਕਰ ਸਕਦੇ, ਜੇ ਅਸੀਂ ਮਰਿਆਦਾ ਦੇ ਮੁਤਾਬਕ ਦੇਖੀਏ।
ਹੂੰ।
ਇੱਕ ਪਤਿਤ ਸਿੱਖ ਨੂੰ ਤਲਬ ਹੀ ਨਹੀਂ ਕੀਤਾ ਜਾ ਸਕਦਾ, ਚਾਹੇ ਉਹ ਅਕਾਲ ਤਖਤ ਨੂੰ ਛੱਡ ਕੇ ਉਹ ਕਹਿੰਦੇ ਸੈਕਟਰੀਏਟ ਵਿੱਚ ਅਸੀਂ ਬੁਲਾਉਂਦੇ ਪਏ ਹਾਂ, ਤਾਂ ਵੀ ਨਹੀਂ ਬੁਲਾ ਸਕਦੇ। ਇਸ ਵੇਲੇ ਸਾਡੇ ਜਿਹੜੇ ਜਥੇਦਾਰ ਸਾਹਿਬ ਨੇ ਸਿਰਫ ਕੰਟਰਾਵਰਸੀ ਸਾਡੇ ਸਿੱਖੀ ਵਿੱਚ ਕ੍ਰੀਏਟ ਕਰ ਰਹੇ ਨੇ ਕਿ ਜਿਹਦਾ ਜਿਹੜਾ ਮੈਸੇਜ ਹੈ ਵਰਲਡ ਵਾਈਡ ਦੁਨੀਆ ਦੇ ਵਿੱਚ ਬਹੁਤ ਮਾੜਾ ਜਾ ਰਿਹਾ। ਜਦੋਂ ਦੇ ਗੜਗੱਜ ਜੀ ਆਏ ਆ, ਉਸ ਤੋਂ ਬਾਅਦ ਤਕਰੀਬਨ ਦਸ ਤੋਂ ਪੰਦਰਾਂ ਕੰਟਰਾਵਰਸੀ ਇਹਨਾਂ ਨੇ ਸਟਾਰਟ ਕਰ ਦਿੱਤੀਆਂ, ਜਦ ਕਿ ਜਥੇਦਾਰ ਸਾਹਿਬ ਦਾ ਕੰਮ ਹੁੰਦਾ ਹੈ ਸਿੱਖੀ ਵਾਸਤੇ, ਉਹਨੂੰ ਇਕੱਠਾ ਕਰਨ ਵਾਸਤੇ, ਉਹਦਾ ਪ੍ਰਚਾਰ ਕਰਨ ਵਾਸਤੇ, ਪਰ ਕੰਟਰਾਵਰਸੀ ਕ੍ਰੀਏਟ ਕਰਨ ਵਾਸਤੇ ਨਹੀਂ। ਹੁਣ ਜੇ ਇਹਨਾਂ ਨੇ ਬੁਲਾ ਵੀ ਲਿਆ ਸੀਐਮ ਸਾਹਿਬ ਨੂੰ, ਠੀਕ ਹੈ, ਉੱਥੇ ਸਾਈਡ ਤੇ ਬਿਠਾ ਵੀ ਲਿਆ, ਤੇ ਉਹਦੇ ਨਾਲ ਕੀ ਮੈਸੇਜ ਆਏਗਾ ਸਾਡੇ ਕੌਮ ਦੇ ਵਿੱਚ? ਇਹ ਸਿਰਫ ਇੱਕੋ ਕੰਮ ਕੀਤਾ ਜਾ ਰਿਹਾ, ਜਿਹੜੇ ਤਿੰਨ ਸੌ ਅਠਾਈ।